ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਛੁੱਟੀ ਹੋ ਚੁੱਕੀ ਹੈ ਤੇ ਉਹਨਾਂ ਦੀ ਜਗ੍ਹਾ ਹੁਣ ਮਾਰਕ ਕਾਰਨੀ ਲੈਣਗੇ। ਦਰਅਸਲ ਮਾਰਕ ਕਾਰਨੀ ਹੁਣ ਕੈਨੇਡਾ ਦੇ ਟਵੰਟੀ ਫੋਰਥ ਯਾਨੀ ਚੌਵੀਵੇਂ ਪ੍ਰਧਾਨ ਮੰਤਰੀ ਹੋਣਗੇ। ਉਹਨਾਂ ਨੂੰ ਲੈ ਕੇ ਕੁਝ ਤੱਥ ਤੁਹਾਡੇ ਨਾਲ ਡਿਸਕਸ ਕਰਨੇ ਆ ਕਿ Immigration ਦੇ ਪੱਖ ਤੋਂ ਉਹ ਕਿੱਦਾਂ ਦੇ ਹੋ ਸਕਦੇ ਆ ਤੇ ਥੋੜਾ ਜਿਹਾ ਉਹਨਾਂ ਬਾਰੇ ਇੱਕ ਰਿਸਰਚ ਬੇਸਡ ਕੰਟੈਂਟ ਜਿਹੜਾ ਹੈ ਉਹ ਅੱਜ ਤੁਹਾਡੇ ਨਾਲ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਖਾਸ ਕਰਕੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਮਾਰਕ ਕਾਰਨੀ ਜਿਹੜੇ ਕਿ ਕੈਨੇਡਾ ਦੇ ਟਵੰਟੀ ਫੋਰਥ ਪ੍ਰਧਾਨ ਮੰਤਰੀ ਵਜੋਂ ਬਹੁਤ ਜਲਦ ਸਹੁੰ ਚੁੱਕਣਗੇ, ਉਹਨਾਂ ਨੇ ਮੈਜੋਰਟੀ ਆਫ ਵੋਟਸ ਦੇ ਨਾਲ ਜਾਂ ਕਹਿ ਸਕਦੇ ਹੋ ਕਿ ਮੈਜੋਰਟੀ ਆਫ ਫੇਵਰਿਜ਼ਮ ਦੇ ਨਾਲ ਪਾਰਟੀ ਯਾਨੀ ਲਿਬਰਲ ਪਾਰਟੀ ਚੋਂ ਟੌਪ ਕੀਤਾ ਤੇ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਲਈ ਚੁਣੇ ਗਏ ਨੇ। ਪਹਿਲਾਂ ਇਹ ਵੀਡੀਓ ਦੇਖੋ, ਉਸ ਤੋਂ ਬਾਅਦ ਡਿਸਕਸ ਕਰਦੇ ਹਾਂ ਆਪਾਂ ਮਾਰਕ ਕਾਰਨੀ ਬਾਰੇ।
In first place, the next Prime Minister of Canada, Mark Carney, with one hundred thirty-one thousand six hundred seventy-four votes, resulting in twenty-nine thousand four hundred fifty-seven allocated points, representing eighty-five point nine percent of the vote.
Video ਤੁਸੀਂ ਦੇਖ ਲਈ। ਮਾਰਕ ਕਾਰਨੀ ਜਿਹੜੇ ਕਿ ਇੱਕ ਵੱਡੇ ਵੋਟ ਸ਼ੇਅਰ ਦੇ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਬਣੇ ਨੇ। ਵੋਟ ਸ਼ੇਅਰ ਇਹ ਆਮ ਪਬਲਿਕ ਦਾ ਜਾਂ ਕੈਨੇਡੀਅਨਸ ਦਾ ਨਹੀਂ ਹੈਗਾ, ਇੰਟਰਨਲ ਪਾਰਟੀ ਦਾ ਇਹ ਵੋਟ ਸ਼ੇਅਰ ਹੈ। ਪਹਿਲਾਂ ਮੈਂ ਤੁਹਾਨੂੰ ਇਹ ਸਮਝਾਦਾ, ਕਿਉਂਕਿ ਕੈਨੇਡਾ ਦੇ ਜਿਹੜੇ ਟਵੰਟੀ ਥਰਡ ਯਾਨੀ ਕਿ ਤੇਈਵੇਂ ਪ੍ਰਧਾਨ ਮੰਤਰੀ ਸੀਗੇ ਜਸਟਿਨ ਟਰੂਡੋ, ਉਹਨਾਂ ਦੇ ਵੱਲੋਂ ਰੈਜ਼ਿਗਨੇਸ਼ਨ ਦੇ ਦਿੱਤਾ ਗਿਆ ਸੀ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀਗਾ ਤੇ ਉਹਨਾਂ ਦੇ ਰਿਜ਼ਾਈਨ ਕਰਨ ਤੋਂ ਬਾਅਦ ਇਹ ਸੀਗਾ ਕਿ ਹੁਣ ਨਵੇਂ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਜਦੋਂ ਤੱਕ ਅਹੁਦਾ ਨਹੀਂ ਸੰਭਾਲਦੇ ਉਦੋਂ ਤੱਕ ਜਸਟਿਨ ਟਰੂਡੋ ਜਿਹੜੇ ਆ ਉਹ ਪ੍ਰਧਾਨ ਮੰਤਰੀ ਬਣੇ ਰਹਿਣਗੇ। ਸੋ ਹੁਣ ਮਾਰਕ ਕਾਰਨੀ ਅਹੁਦਾ ਸੰਭਾਲਣ ਜਾ ਰਹੇ ਨੇ। ਥੋੜਾ ਜਿਹਾ ਉਹਨਾਂ ਬਾਰੇ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਕਿ ਜਿਹੜੇ ਮਾਰਕ ਕਾਰਨੀ ਹੈ ਇਹ ਨਾਰਥ ਟੈਰੀਟਰੀਜ਼ ਦੇ ਵਿੱਚ ਜਨਮੇ ਸੀਗੇ ਤੇ ਉਸ ਤੋਂ ਬਾਅਦ ਐਡਮਿੰਟਨ ਚਲੇ ਗਏ ਤੇ ਐਡਮਿੰਟਨ ਦੇ ਵਿੱਚ ਇਹ ਵੱਡੇ ਹੋਏ ਆ, ਕਹਿ ਸਕਦੇ ਕਿ ਉੱਥੇ ਇਹਨਾਂ ਦੀ ਜਿਹੜੀ ਮੁੱਢਲੀ ਪੜ੍ਹਾਈ ਲਿਖਾਈ ਹੈ ਉੱਥੋਂ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਇਹ ਇੱਕ ਸਕਾਲਰਸ਼ਿਪ ਜਿੱਤਦੇ ਨੇ ਯੂ ਐਸ ਦੇ ਵਿੱਚ ਤੇ ਸਟੱਡੀ ਕਰਨ ਦੇ ਲਈ ਅਮਰੀਕਾ ਚਲੇ ਜਾਂਦੇ ਨੇ ਤੇ ਅਮਰੀਕਾ ਤੋਂ ਇਹ ਸਟੱਡੀ ਕਰਦੇ ਨੇ। ਉਸ ਤੋਂ ਬਾਅਦ ਵਾਪਸ ਆਪਣੀ ਕੰਟਰੀ ਆਉਂਦੇ ਆ, ਯਾਨੀ ਕਿ ਵਾਪਸ ਕੈਨੇਡਾ ਆਉਂਦੇ ਆ ਤੇ ਕੈਨੇਡਾ ਦੇ ਵਿੱਚ ਬਹੁਤ ਵੱਡੇ ਅਹੁਦਿਆਂ ਤੇ ਰਹੇ ਨੇ। ਇਹਨਾਂ ਦੇ ਮਾਪਿਓ ਜਿਹੜੇ ਨੇ ਦੋਵੇਂ, ਮਦਰ ਤੇ ਇਹਨਾਂ ਦੇ ਫਾਦਰ ਜਿਹੜੇ ਆ ਦੋਵੇਂ ਟੀਚਰ ਸੀਗੇ ਤੇ ਇਹ ਹਾਕੀ ਦੇ ਖਿਡਾਰੀ ਵੀ ਰਹਿ ਚੁੱਕੇ ਆ ਮਾਰਕ ਕਾਰਨੀ, ਜਿਹੜੇ ਕਿ ਹੁਣ ਚੌਵੇਂ ਪ੍ਰਧਾਨ ਮੰਤਰੀ ਕੈਨੇਡਾ ਦੇ ਬਣੇ ਨੇ।
ਗਵਰਨਰ ਬਣੇ ਫਿਰ ਇਹ ਬੈਂਕ ਆਫ ਕੈਨੇਡਾ ਦੇ ਦੋ ਹਜ਼ਾਰ ਅੱਠ ਦੇ ਵਿੱਚ, ਜਦੋਂ ਕੈਨੇਡਾ ਜਿਹੜਾ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਜੂਝ ਰਿਹਾ ਸੀਗਾ, ਤਾਂ ਇਹਨਾਂ ਨੇ ਕੈਨੇਡਾ ਨੂੰ ਗਾਈਡ ਕੀਤਾ ਉਸ ਸਿਚੁਏਸ਼ਨ ਦੇ ਵਿੱਚ, ਇਕਨੋਮੀ ਨੂੰ ਉਸ ਟਾਈਮ ਪੀਰੀਅਡ ਦੇ ਵਿੱਚ ਜੌਬਸ ਨੂੰ ਪ੍ਰੋਟੈਕਟ ਕਰਨ ਵਾਸਤੇ ਤੇ ਕੈਨੇਡਾ ਨੂੰ ਵਾਪਸ ਸਟਰੋਂਗ ਬਣਾਉਣ ਵਾਸਤੇ ਇਕਨੋਮੀ ਪੱਖੋਂ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀਗਾ ਤੇ ਇਹਨਾਂ ਨੇ ਅਹੁਦਾ ਸੰਭਾਲਿਆ ਸੀਗਾ ਗਵਰਨਰ ਦਾ ਬੈਂਕ ਆਫ ਕੈਨੇਡਾ ਦੇ ਲਈ। ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੂੰ ਰਿਕਰੂਟ ਕੀਤਾ ਗਿਆ ਬੈਂਕ ਆਫ ਇੰਗਲੈਂਡ ਦੇ ਲਈ ਤੇ ਬੈਂਕ ਆਫ ਇੰਗਲੈਂਡ ਨੂੰ ਇਹਨਾਂ ਨੇ ਲੀਡ ਕੀਤਾ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਹੁਦਾ ਮੰਨਿਆ ਜਾਂਦਾ ਹੈ। ਫਿਰ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ ਹੈ, ਕਹਿ ਸਕਦੇ ਕਿ ਇਹ ਸੇਵਾ ਕਰਦੇ ਰਹੇ U N Special Envoy for Climate Action and Finance। ਇਹਨਾਂ ਨੇ ਸਟਰੋਂਗ ਇਕਨੋਮੀ ਵਾਸਤੇ ਤੇ ਕਲਾਈਮੇਟ ਚੇਂਜ ਵਾਸਤੇ ਦੁਨੀਆ ਨੂੰ ਇੱਕ ਬਹੁਤ ਸਟਰੋਂਗ ਮੈਸੇਜ ਦਿੱਤਾ ਸੀਗਾ ਤੇ ਇੱਕ ਬਹੁਤ ਸਟਰੋਂਗ ਸਟਰੈਂਥ ਜਿਹੜੀ ਹੈ ਉਹ ਪ੍ਰੋਵਾਈਡ ਕੀਤੀ ਸੀਗੀ। ਸੋ ਹੁਣ ਕੈਨੇਡਾ ਜਦੋਂ ਫਿਰ ਇੱਕ ਉਸ ਹਾਲਾਤ ਤੋਂ ਗੁਜ਼ਰ ਰਿਹਾ ਹੈ, ਖਾਸ ਕਰਕੇ ਕੈਨੇਡਾ ਦੇ ਵਿੱਚ Immigration ਨੂੰ ਲੈ ਕੇ ਬਹੁਤ ਸਥਿਤੀ ਡਾਵਾਂ ਡੋਲ ਹੋਈ ਪਈ ਹੈ, ਮਹਿੰਗਾਈ ਨੂੰ ਲੈ ਕੇ ਬਹੁਤ ਵੱਡਾ ਮੁੱਦਾ ਕੈਨੇਡਾ ਦੇ ਵਿੱਚ ਹੈ, ਹਾਊਸਿੰਗ ਕ੍ਰਾਈਸਿਸ ਕੈਨੇਡਾ ਦੇ ਵਿੱਚ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਜਿਹੜਾ ਵਾ ਉਹ ਵੀ ਕਿਹਾ ਜਾ ਸਕਦਾ ਹੈ। ਤੇ ਇਸ ਸਿਚੁਏਸ਼ਨ ਦੇ ਵਿੱਚ ਜਦੋਂ ਹੁਣ ਮਾਰਕ ਕਾਰਨੀ ਅਹੁਦਾ ਸੰਭਾਲਣਗੇ ਤਾਂ ਉਹਨਾਂ ਦੇ ਲਈ ਇੱਕ ਵੱਡਾ ਚੈਲੰਜ ਹੋਵੇਗਾ। ਪਰ ਇੰਨੇ ਵੱਡੇ ਅਹੁਦਿਆਂ ਤੇ ਜਿਹੜਾ ਕੰਮ ਕਰ ਚੁੱਕਾ ਹੋਵੇ, ਉਹਦੇ ਵਾਸਤੇ ਕੋਈ ਬਹੁਤ ਵੱਡਾ ਚੈਲੰਜ ਨਹੀਂ ਹੁੰਦਾ। ਫਿਲਹਾਲ ਕੰਟਰੀ ਨੂੰ ਸਾਂਭਣਾ ਤੇ ਇੱਕ ਬਹੁਤ ਵੱਡਾ ਚੈਲੰਜ ਜ਼ਰੂਰ ਹੁੰਦਾ ਹੈ, ਪਰ ਜਿਸ ਤਰੀਕੇ ਦਾ ਹੁਨਰ ਇਸ ਵਿਅਕਤਿਤਵ ਕੋਲ ਜਾਂ ਆਪਾਂ ਕਹਿ ਸਕਦੇ ਕਿ ਇਸ ਪਰਸਨ ਕੋਲ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਹੈ। ਹੁਣ ਚੌਵੇਂ ਪ੍ਰਧਾਨ ਮੰਤਰੀ ਵਜੋਂ ਇਹ ਸਹੁੰ ਚੁੱਕਣਗੇ, ਪਰ Immigration ਦੇ ਪੱਖ ਤੋਂ ਜੇਕਰ ਆਪਾਂ ਸੋਚੀਏ ਤੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਕਨੋਮੀ ਨੂੰ ਬਹੁਤ ਨੇੜਿਓਂ ਇਹਨਾਂ ਨੇ ਜਾਂਚਿਆ ਪਰਖਿਆ ਹੈ, ਖਾਸ ਕਰਕੇ ਫਾਈਨੈਂਸ ਨਾਲ ਇਹਨਾਂ ਦਾ ਬੜਾ ਗੂੜਾ ਨਾਤਾ ਹੈਗਾ ਹੈ ਤੇ Immigration ਇੱਕ ਬਹੁਤ ਵੱਡਾ ਫਾਈਨੈਂਸ਼ੀਅਲ ਰਿਸੋਰਸ ਹੈ ਕੈਨੇਡਾ ਵਾਸਤੇ। ਕੈਨੇਡਾ ਦੀ ਕਹਿ ਸਕਦੇ ਇਕਨੋਮੀ ਨੂੰ ਜਿਉਂਦਿਆਂ ਰੱਖਣ ਵਾਸਤੇ Immigration ਦੀ ਬਹੁਤ ਵੱਡੇ ਲੈਵਲ ਤੇ ਲੋੜ ਹੈ। ਇਸ ਚੀਜ਼ ਨੂੰ ਇਹ ਸਮਝ ਸਕਦੇ ਨੇ। ਤੇ ਦੂਜਾ, ਯੂਐਨ ਵਾਸਤੇ ਵੀ ਇਹਨਾਂ ਨੇ ਜਦੋਂ ਕੰਮ ਕੀਤਾ, ਯਾਨੀ ਯੂਨਾਈਟਿਡ ਨੇਸ਼ਨਸ ਵਾਸਤੇ ਜਿੰਨੇ ਕੰਮ ਕੀਤਾ ਹੋਵੇ, ਉਹ ਐਟਲੀਸਟ ਮਨੁੱਖਤਾ ਨੂੰ ਜ਼ਰੂਰ ਸਮਝ ਜਾਂਦਾ, ਕਿਉਂਕਿ ਉਹ ਫਿਰ ਵਰਲਡ ਵਾਈਡ, ਮਤਲਬ ਉਹ ਫਿਰ ਨੇਸ਼ਨ ਵਾਈਡ ਨਹੀਂ, ਉਹ ਫਿਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਦੋਂ ਮਨੁੱਖਤਾ ਦੇ ਲਈ ਕੰਮ ਕਰਦਾ ਜਾਂ ਫਿਰ ਕਹਿ ਸਕਦੇ ਦੂਜੀਆਂ ਕੰਟਰੀਆਂ ਦੇ ਨਾਲ ਮਿਲ ਕੇ ਕੰਮ ਕਰਦਾ, ਤੇ ਉਹਦੇ ਅੰਦਰ ਇੱਕ ਵੱਖਰੀ ਭਾਵਨਾ ਜਿਹੜੀ ਹੈ ਉਹ ਜ਼ਰੂਰ ਹੋ ਜਾਂਦੀ, ਕਿਉਂਕਿ ਇੱਕ ਉਹ ਇੰਟਰਨੈਸ਼ਨਲ Experience ਇਹਨਾਂ ਦੇ ਕੋਲ ਹੈ ਜਿਹਦੇ ਵਿੱਚ ਕਹਿ ਸਕਦੇ ਕਿ ਮੰਨਿਆ ਜਾਂਦਾ ਹੈ ਕਿ ਖਾਸ ਕਰਕੇ ਹਿਊਮਨਿਟੀ ਨੂੰ ਬਹੁਤ ਪਹਿਲਾਂ ਤਰਜੀਹ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਦੂਜੀਆਂ ਚੀਜ਼ਾਂ ਆਉਂਦੀਆਂ ਹੈਗੀਆਂ ਨੇ।
ਹੁਣ ਜੇਕਰ ਇਹ Immigration ਮਿਨਿਸਟਰ ਮਾਰਕ ਮਿਲਰ ਹੋ ਗਏ ਜਾਂ ਫਿਰ ਕੈਨੇਡਾ ਦੇ ਵਿੱਚ ਹੋਰ ਜਿਹੜੇ ਮਿਨਿਸਟਰਸ ਨੇ, ਉਹਨਾਂ ਨੂੰ ਲੈ ਕੇ ਹੁਣ ਦੇਖਣਾ ਹੋਊਗਾ ਕਿ ਜਿਹੜੀ ਕੈਬਨਿਟ ਹੈ ਕਿ ਉਹ ਰੀਸ਼ਫਲ ਹੋਵੇਗੀ ਜਾਂ ਫਿਰ ਸੇਮ ਕੈਬਨਿਟ ਦੇ ਨਾਲ ਅੱਗੇ ਪ੍ਰੋਸੀਡ ਕਰਦੇ ਆ। ਪਰ ਇੱਕ ਗੱਲ ਬੜੀ ਇੰਪੋਰਟੈਂਟ ਹੈ ਕਿ Immigration ਨੂੰ ਵੀ ਇਹ ਨੇੜਿਓਂ ਸਮਝਣਗੇ, ਕਿਉਂਕਿ Immigration ਦਾ ਨਾਤਾ ਜਿਹੜਾ ਉਹ ਇਕਨੋਮੀ ਦੇ ਨਾਲ, Immigration ਦਾ ਨਾਤਾ ਜਿਹੜਾ ਉਹ ਫਾਈਨੈਂਸ ਦੇ ਨਾਲ, ਭਾਵੇਂ ਉਹ ਡਾਇਰੈਕਟਲੀ ਹੋਵੇ ਭਾਵੇਂ ਉਹ ਇਨਡਾਇਰੈਕਟਲੀ ਹੋਵੇ, ਉਹ ਕੈਨੇਡਾ ਦੇ ਨਾਲ ਜੁੜਿਆ ਹੋਇਆ ਹੈ। ਸੋ ਜੇਕਰ Immigration ਦੇ ਪੱਖ ਤੋਂ ਦੇਖਿਆ ਜਾਵੇ ਤਾਂ ਇਹ ਸ਼ਖਸ ਆਪਣੇ ਆਪ ਦੇ ਵਿੱਚ ਇੱਕ ਸਹੀ ਬੰਦਾ ਹੈਗਾ ਜਾਂ ਕਹਿ ਸਕਦੇ ਕਿ ਇੱਕ ਸਹੀ ਪਰਸਨੈਲਿਟੀ ਹੈਗੀ ਹੈ ਜਿਹੜੀ Immigration ਨੂੰ ਦੁਬਾਰਾ ਲੀਹ ਤੇ ਲਿਆ ਸਕਦੀ ਹੈ ਤੇ ਸਹੀ ਢੰਗ ਦੇ ਨਾਲ ਲੀਹ ਤੇ ਲਿਆ ਸਕਦੀ ਹੈ, ਤਾਂ ਕਿ ਜਿਹਦੇ ਵਿੱਚ ਕੈਨੇਡੀਅਨਸ ਦਾ ਵੀ ਨੁਕਸਾਨ ਨਾ ਹੋਵੇ, ਕੈਨੇਡਾ ਦਾ ਵੀ ਨੁਕਸਾਨ ਨਾ ਹੋਵੇ ਤੇ ਉਹਨਾਂ ਇਮੀਗ੍ਰੈਂਟਸ ਦਾ ਵੀ ਨੁਕਸਾਨ ਨਾ ਹੋਵੇ ਜਿਹੜੇ ਇਮੀਗ੍ਰੇ ਇਮੀਗ੍ਰੈਂਟਸ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਮਾਈਗ੍ਰੇਟ ਹੋਏ ਨੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਵੱਲ ਨੂੰ ਦੇਖ ਰਹੇ ਨੇ ਕਿ ਕੈਨੇਡਾ ਦੇ ਵਿੱਚ Immigration ਦਾ ਕੀ ਫਿਊਚਰ ਹੋਵੇਗਾ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।